ਬਹੁਤ ਵੀਰ ਡਿਮਾਂਡ ਕਰਦੇ, ਅਸੀਂ ਨੀਲੀ ਰਾਵੀ ਝੋਟੀ ਲੈਣੀ ਆ ਜਿਹੜੀ ਬਰੀਡ ਵਾਲੀ ਹੋਵੇ। ਤੇ ਵੀਰੇ ਪਤਾ ਤਾਂ ਨਹੀਂ ਕਿਹੜੀ ਬਲੱਡ ਲਾਈਨ ਦੇ ਵਿੱਚ ਆ?
ਰੋਡੇ ਬਲੱਡ ਲਾਈਨ ਦੀ ਹੈ ਜੀ।
ਠੀਕ ਆ, ਰੋਡੇ ਲਾਈਨ ਦੀ ਦਾ ਮਾਲਕਾਂ ਨੇ ਦੱਸੀ ਆਪਾਂ ਨੂੰ ਜਿੱਥੋਂ ਆਈ ਸੀ ਵੀਰ ਕੋਲੇ, ਹਨਾ। ਤੇ ਬਾਕੀ ਯਾਰ ਸਿੰਗੀ ਸੁੰਗੀ ਤੇ ਅੱਖ ਉੱਖ ਮਣਕਣੀ, ਕਿਆ ਬਾਤ ਆ, ਨਜ਼ਾਰੇਦਾਰ ਵਾਲੀ ਜਮਾ ਫੁੱਲ ਬਰੀਡ ਵਾਲੀ। ਅੱਗੇ ਸੀਮਨ ਇਹਦੇ ਲੱਗਿਆ ਵਾ, ਹਨਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਝੋਟੀ ਜਿਹੜੀ ਸੂਈ ਵੀ ਆ, ਕੁਝ ਟਾਈਮ ਜ਼ਿਆਦਾ ਦੀ ਸੂਈ ਵੀ ਹੈਗੀ, ਇਹ ਬਾਈਆਂ ਦੀ ਹੈਗੀ ਝੋਟੀ ਸੇਲ ਤੇ। ਬਾਕੀ ਵੀਰ ਦੇ ਜਾਨਵਰ ਦੇਖੋ, ਨੀਲੀ ਦੇ ਵੀਰ ਨੇ ਬਹੁਤ ਸੋਹਣੇ ਜਾਨਵਰ ਇਕੱਠੇ ਕਰ ਰੱਖਿਆ। ਸੋ ਜਿਹੜੀ ਦੁੱਧ ਦੀ ਝੋਟੀ ਹੈ ਸੇਲ ਆ, ਡਿਟੇਲ ਆਪਾਂ ਵੀਰ ਤੇ ਇਹਦੇ ਬਾਰੇ ਪੁੱਛਦੇ ਆ। ਆਓਗੇ ਕਰੀਏ ਗੱਲ। ਬਾਈ ਜੀ ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਵੀਰ ਜੀ। ਮੇਰਾ ਨਾਮ ਗੁਰਲਾਲ ਸਿੰਘ ਵੀਰੇ, ਪਿੰਡ ਵਜੀਦਕੇ ਖੁਰਦ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਆ ਗਿਆ, ਪਿੰਡ ਆ ਗਿਆ ਆਪਣਾ ਵਜੀਦਕੇ ਖੁਰਦ। ਮੋਬਾਈਲ ਨੰਬਰ ਜੀ ਆਪਣਾ?
95013 02818।
95013
02818।
028 68।
68।
ਤੇ ਆਪਾਂ ਤੇਰੇ ਪਸ਼ੂ ਦੇਖਿਆ ਫਿਰ ਨੀਲੀ ਰਾਵੀ ਦੇ ਤਿੰਨ ਝੋਟੀਆਂ ਕੱਟੀਆਂ ਆ ਗਏ, ਤੇਰੇ ਕੋਲ ਇੱਕ ਆ ਗਈ ਮੱਝ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਇਹ ਆਪਣੇ ਸਾਰੇ ਖਰੀਦੇ ਪਰ ਖਰੀਦ ਕੇ ਇਕੱਠੇ ਕਰਿਆ ਸਾਰੇ?
ਨਹੀਂ ਵੀਰੇ, ਇੱਕ ਮੇਰੀ ਘਰ ਦੀ ਹੈ, ਇੱਕ ਮੈਂ ਆਪਣੀ ਭੈਣ ਤੋਂ ਲੈ ਕੇ ਆਇਆ ਸੀ, ਆਹ ਖਰੀਦੀ ਹੋਈ ਹੈ ਜੀ।
ਅੱਛਾ। ਅੱਛਾ, ਇਹ ਸਟਾਰ ਵਨ ਵਾਲੀ ਹੈ ਨਾ?
ਹਾਂ, ਸਟਾਰ ਵਨ।
ਠੀਕ ਹੈ, ਹੁਣ ਮੰਨ ਕੇ ਚੱਲ ਵੀ ਆਪਾਂ ਦੱਸਦੇ ਵੀ ਆਪਾਂ ਜਾਣਾ ਹੁਣ ਬਾਹਰ ਚਲੇ ਜਾਣਾ, ਹਨਾ?
ਹਾਂ ਜੀ ਹਾਂ, ਆਪਾਂ ਤਾਂ ਬਾਹਰ ਹੀ ਆ।
ਠੀਕ ਹੈ, ਵੀ ਹੁਣ ਆਪਾਂ ਤਿੰਨੇ ਝੋਟੀਆਂ ਉਹ ਤਾਂ ਨਹੀਂ ਹੈਗੇ ਵੇਚਣੀਆਂ?
ਨਹੀਂ, ਉਹ ਨਹੀਂ ਵੇਚਦੇ।
ਠੀਕ ਹੈ, ਜਿਹੜੀ ਆਹ ਦੁੱਧ ਦਿੰਦੀ ਇਹ ਆਪਾਂ ਵੇਚ ਜਾਣੀ ਆ?
ਇਹ ਵੇਚ ਦਾਂਗੇ ਜੀ।
ਠੀਕ ਹੈ, ਤੇ ਕਿਹੜਾ ਸੂਆ ਸੂਈ ਹੋਈ ਹੈ, ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ 2 ਜਨਵਰੀ ਦੀ ਸੂਈ ਹੋਈ ਹੈਗੀ ਤੇ 6 ਦੰਦ ਆ ਗਈ।
ਠੀਕ ਹੈ। ਅੱਛਾ, ਮੂੰਹੋਂ ਛੇ ਦੰਦ, ਇਹ ਆਪਾਂ ਖਰੀਦ ਕੇ ਲਿਆਏ ਸੀ ਤਾਂ ਜੀ?
ਹਾਂ ਜੀ, ਮੁੰਡਾ ਖਰੀਦ ਕੇ ਲੈ ਕੇ ਆਇਆ ਸੀ, ਉਹਦੇ ਲਈ ਮੈਂ ਦੁੱਧ ਪੀਣ ਲਈ ਲੈ ਕੇ ਆਇਆ।
ਠੀਕ
3 ਮਹੀਨਿਆਂ ਦੀ ਛੁੱਟੀ ਆਉਂਦਾ ਨਾ ਜਦੋਂ, ਦੁੱਧ ਪੀਣ ਲਈ ਝੋਟੀ ਵਧੀਆ ਲੈ ਆਉਂਦਾ, ਫਿਰ ਜਾਂਦਾ ਹੋਇਆ ਸੇਲ ਕਰ ਦਿੰਦਾ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਫਿਰ ਸ਼ੌਂਕ ਫਿਰ ਨੀਲੀ ਰਾਵੀ ਦਾ ਹੀ ਹੈ, ਹਨਾ?
ਸਾਰਾ ਸ਼ੌਕ ਨੀਲੀ ਰਾਵੀ ਦੇ।
ਠੀਕ ਹੈ, ਮੰਨ ਕੇ ਚੱਲ ਜਦੋਂ ਹੁਣ ਦੁਬਾਰੇ ਵਾਪਸ ਮੁੜ ਕੇ ਆਏਗਾ ਉਦੋਂ ਤੇਰੇ ਮੱਝਾਂ ਤਿਆਰ ਹੋ ਜਾਣਗੀਆਂ ਦੁਬਾਰਾ।
ਹਾਂ, ਉਹ ਤਿਆਰ ਹੋ ਜਾਣਗੇ।
ਠੀਕ ਹੈ, ਤੇ ਬੱਚਾ ਵਗੈਰਾ ਇਹਦਾ?
ਬੱਚਾ ਇਹਦਾ ਵੀਰੇ ਉਹਦੀ ਮਰ ਗਿਆ ਸੀ।
ਸੂਣ ਸਾਰੀ?
ਹਾਂ, ਸੂਣ ਸਾਰ ਮੂੰਹ 'ਚ ਪਾਣੀ ਪੈ ਗਿਆ ਸੀ।
ਅੱਛਾ, ਗੱਭਣ ਮੈਂਹ ਲਿਆਏ ਸੀ ਆਪਾਂ?
ਹਾਂ, ਗੱਭਣ ਲਿਆਂਦੀ ਸੀ।
ਠੀਕ ਹੈ, ਤੇ ਫਿਰ ਹੁਣ ਮਿਲਦੀ ਮੁਲਦੀ ਕਿਵੇਂ ਬੱਚੇ ਦਾ?
ਥਾਪੀ ਤੇ ਜਮਾ ਥਾਪੀ ਤੇ ਮਿਲਦੀ ਆ।
ਕੋਈ ਟੀਕਾ ਟੱਲਾ ਝਾੜ, ਕੋਈ ਮੂਹਰੇ ਖੜਨ ਵਾਲਾ ਕੰਮ?
ਨਾ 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 ਨਾ, ਕੁਛ ਵੀ ਨਹੀਂ, ਇਹ ਤਾਂ ਬਾਹਲੀ ਠੰਡੀ ਆ ਵੀਰੇ, ਲੈ ਲੈ।
ਠੀਕ ਹੈ, ਵੀ ਜਿਵੇਂ ਮਰਜ਼ੀ ਮੂੰਹ ਪੱਟ ਲਓ।
ਲੋ, ਜੋ ਕੋ ਮਰਜ਼ੀ, ਇਹ ਤਾਂ ਗਾਂ ਆ ਵੀਰੇ ਜਮਾ ਹੀ ਲੈ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਮਾਲਕਾਂ ਨੇ ਆਪਾਂ ਨੂੰ ਦੱਸਿਆ ਪਲੂਣ ਪਹਿਲਾ ਸੂਆ, ਵੀ ਚਾਹੇ ਵੀਰ ਕੋਈ ਦੂਜਾ ਮੰਨ ਲਏ, ਜਿਵੇਂ ਮਰਜ਼ੀ ਮੰਨ ਲਏ ਇਹਨੂੰ, ਹਨਾ?
ਹਾਂ ਜੀ, ਪਹਿਲਾਂ। ਹਾਂ, ਪਹਿਲੇ ਹੀ ਆ ਵੀਰੇ ਯਾਰ।
ਠੀਕ ਹੈ, ਦੁੱਧ ਕਿੰਨਾ ਕੁ ਦਿੰਦੀ ਆ ਹੁਣ?
ਹੁਣ ਵੀਰੇ ਇਹਦਾ 8 ਕਿਲੋ ਦੁੱਧ ਆ।
ਅੱਛਾ, 8 ਕਿਲੋ ਦੁੱਧ ਹੁਣ ਆਪਾਂ ਚੋਨੇ ਪਏ ਆ।
ਹਾਂ, 8 ਕਿਲੋ।
4 ਕਿਲੋ ਦੁੱਧ ਪਰ ਟਾਈਮ ਦਾ।
ਹਾਂ ਜੀ ਹਾਂ,
ਠੀਕ ਹੈ, ਤੇ ਚੋਣ ਚਵਾ ਦੀ ਕਿਵੇਂ, ਨਰਮਾ ਪੂਰੀ?
ਬਿਲਕੁਲ ਸਾਫ ਸੁਥਰੀ ਆ। ਇਹਦੀ ਵੀਰੇ ਜੇਰ ਪੈਂਦੀ ਦੀ ਵੀ ਵੀਡੀਓ ਆ ਗਈ, ਟੀਕਾ ਭਰਿਆ 17 ਤਰੀਕ ਨੂੰ, ਉਹਦੀ ਵੀ ਵੀਡੀਓ।
ਠੀਕ ਹੈ। ਕਿਹੜਾ ਟੀਕਾ ਭਰਿਆ ਹੁਣ?
ਇਹਦਾ ਨੋਵਾ ਸਨ ਦਾ ਭਰਿਆ ਜੀ।
ਠੀਕ ਹੈ, ਨੋਵਾ ਦਾ ਇਹਦੇ ਲਗਾਤਾ ਆਪਾਂ ਸੀਮਨ।
ਹਾਂ ਜੀ ਹਾਂ।
ਠੀਕ ਹੈ, ਤੇ ਦੁੱਧ 8 ਕਿਲੋ ਨਿਬੜੂਗਾ।
ਹਾਂ ਜੀ।
ਰੇਟ ਵਗੈਰਾ ਇਹਦਾ ਕੀ ਰੱਖਿਆ?
ਰੇਟ ਫੋਨ ਤੇ ਹੀ ਕਰ ਦਾਂਗੇ ਵੀਰੇ।
ਠੀਕ ਹੈ, ਖੋਲੀ ਫੇਸ ਬਿਊਟੀ ਵਗੈਰਾ ਦੇਖੋ ਝੋਟੀ ਦੀ, ਕਿਆ ਬਾਤ ਆ, ਸੁਨੱਖੀ ਸੁਨੱਖੀ ਬਹੁਤ ਜ਼ਿਆਦੇ ਆ।
ਸੂਈ ਸਵਾਈ ਹੈਗੀ, 3 ਮਹੀਨੇ ਲਗਭਗ ਹੋ ਗਏ ਇਹਨੂੰ ਸੂਈ ਨੂੰ। ਇਸ ਕੁਆਲਿਟੀ ਵਗੈਰਾ ਦੇਖੋ, ਬਹੁਤ ਵੀ ਡਿਮਾਂਡ ਕਰਦੇ ਅਸੀਂ ਨੀਲੀ ਰਾਵੀ ਝੋਟੀ ਲੈਣੀ ਆ ਜਿਹੜੀ ਬਰੀਡ ਵਾਲੀ ਹੋਵੇ। ਤੇ ਵੀਰੇ ਪਤਾ ਤਾਂ ਨਹੀਂ ਕਿਹੜੀ ਬਲੱਡ ਲਾਈਨ ਦੇ ਵਿੱਚ ਆ?
ਰੋਡੇ ਬਲੱਡ ਲਾਈਨ ਦੀ ਹੈ ਜੀ।
ਠੀਕ ਆ, ਰੋਡੇ ਲਾਈਨ ਦੀ ਦਾ ਮਾਲਕਾਂ ਨੇ ਦੱਸੀ ਆਪਾਂ ਨੂੰ ਜਿੱਥੋਂ ਆਈ ਸੀ ਵੀਰ ਕੋਲੇ, ਹਨਾ। ਤੇ ਬਾਕੀ ਯਾਰ ਸਿੰਗੀ ਸੁੰਗੀ ਤੇ ਅੱਖ ਉੱਖ ਮਣਕਣੀ ਕਿਆ ਬਾਤ ਆ, ਨਜ਼ਾਰੇਦਾਰ ਵਾਲੀ ਜਮਾ ਫੁੱਲ ਬਰੀਡ ਵਾਲੀ। ਅੱਗੇ ਸੀਮਨ ਇਹਦੇ ਲੱਗਿਆ ਵਾ, ਹਨਾ।
ਹਾਂਜੀ ਹਾਂ, ਲੱਗਿਆ।
ਤੇ ਲੈ ਚੱਲ ਵੀਰੇ ਅੰਦਰ ਨੂੰ ਇਹਨੂੰ। ਸੋ ਯਾਰ ਸਿੰਗੀ ਸੁੰਗੀ ਫੇਸ ਬਿਊਟੀ ਵਗੈਰਾ ਦੇਖੋ, ਬਹੁਤ ਵੀ ਡਿਮਾਂਡ ਕਰਦੇ ਕਿ ਨੀਲੀ ਰਾਵੀ ਅਸੀਂ ਨਸਲ ਵਾਲੀ ਲੈਣੀ ਆ। ਸੋ ਇੱਕ ਗੱਲ ਮੈਂ ਦੱਸਦਾ, ਤੁਸੀਂ ਬਰੀਡ ਤੇ ਕੰਮ ਕਰਨਾਗਾ, ਸੀਮਨ ਲੱਗਿਆ ਵੀਰ ਨੇ ਦੱਸਿਆ, ਉਹ ਗਾਹਾਂ ਤੁਹਾਡੀ ਕਿਸਮਤ ਤੇ ਡਿਪੈਂਡ ਆ। ਤੇ 8 ਕਿਲੋ ਪਲੱਸ ਇਹਦੇ ਥੱਲੇ ਦੁੱਧ ਵੀ ਹੈਗਾ, ਨਾਲੇ ਦੁੱਧ ਦਊਗੀ ਤੇ ਨਾਲੇ ਖਰਚਾ ਮੋੜੂਗੀ। ਜਦੋਂ ਜਾ ਕੇ ਤਿਆਰ ਹੋਗੀ ਮੂਹਰਲੇ ਸੂਏ ਨੂੰ ਚੰਗੀ ਪੇਮੈਂਟ ਪਟਾਊਗੀ। ਸੇਵਾ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਸ਼ਾਮ ਦੇ ਟਾਈਮ ਤੇ ਬਣਦੀ ਵਧੀਆ ਢੰਗ ਤੇ ਆ ਜਮਾਂ, ਚੋਣ ਦੇ ਮੌਕੇ ਤੇ ਵਧੀਆ ਥਣ ਕੱਢਦੀ ਆ ਜਮਾਂ।
ਪੂਰੇ ਵਧੀਆ ਵੀਡੀਓ ਹੈਗੀ ਬਾਈ, ਕਿਸੇ ਨੇ ਮੰਗਵਾਉਣੀ ਹੋਵੇ, ਪਰ ਇਹ ਮੂਹਰਲੇ ਥਣ ਥੋੜੇ ਜਿਹੇ ਲੰਮੇ ਕਰ ਲੈਂਦੀ ਆ ਪਸਮਾ ਕੇ ਪਿਛਲਾ।
ਠੀਕ ਹੈ, ਠੀਕ ਹੈ, ਮੰਨ ਲਓ ਥੋੜੀ ਅਗਾੜੀ ਭਾਰੀ ਰੱਖਦੀ ਆ।
ਗਾੜੀ ਭਾਰੀ ਆ ਪਿਛਲਾ ਤੇ ਅਗਲਾ ਗਾੜੀ ਪਿਛਾੜੀ ਬਰਾਬਰ ਹੀ ਦੁੱਧ ਆ, ਜਾਣੀ ਕਿ ਵੱਧ ਘੱਟ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਸੋ ਨੀਲੀ ਰਾਵੀ ਵਿੱਚ ਆਮ ਤੌਰ ਤੇ ਆਪਣੇ ਪੰਜਾਬ ਵਾਲੀ ਨੀਲੀ ਰਾਵੀ ਥੋੜੇ ਅਗਾੜੀ ਭਾਰੀ ਮਿਲ ਜਾਂਦੀ ਹੈ। ਤੇ ਬਾਕੀ ਅੱਖ ਉੱਖ ਦੇਖੋ ਮਣਕਣੀ। ਤੇ ਬਾਕੀ ਤੇਰੇ ਹੋਰ ਵੀ ਆਪਾਂ ਜਾਨਵਰ ਦਿਖਾ ਦਈਏ। ਆਹ ਕਿਹੜੀ ਦੱਸੇ ਸਟਾਰ ਬੰਨ ਦੀ ਹੈਗੀ, ਹਨਾ?
ਆਹ ਸਟਾਰ ਬਣ ਦੀ ਆ ਜੀ ਵੀਰੇ।
ਠੀਕ ਹੈ, ਇਹ ਆ ਗਈ ਸਟਾਰ ਬੰਨ ਦੀ। ਇਹ ਦੱਸਿਆ ਫਿਰ ਜਮਾ ਲਿੱਸੀ ਨਾਲ ਵੀ ਜਦੋਂ ਲੈ ਕੇ ਆਏ ਆਪਾਂ।
ਹਾਂਜੀ ਹਾਂ। ਹਾਂ ਜੀ ਹਾਂ, ਇਹ ਤਾਂ ਬਾਹਲੀ ਲਿੱਸੀ ਸੀ ਜਦੋਂ ਲੈ ਕੇ ਆਏ।
ਠੀਕ ਹੈ, ਠੀਕ ਹੈ, ਵਧੀਆ ਸਾਂਭ ਸੰਭਾਲ ਕਰ ਲਈ, ਹਨਾ।
ਹਾਂ ਹਾਂ।
ਕਿੰਨੇ ਟਾਈਮ ਦੀ ਗੱਭਣ ਹੋ ਗਈ ਹੁਣ ਇਹ?
ਇਹ 3 ਤਰੀਕ ਨੂੰ 2 ਮਹੀਨਿਆਂ ਦੀ ਹੋ ਗਈ।
ਠੀਕ ਹੈ, ਕਿਹੜਾ ਸੀਮਨ ਰਖਾਤਾ ਇਹਦੇ?
ਇਹਦੀ ਲਵਾਤਾ ਜੀ ਆਪਾਂ ਨੋਵਾ ਸਾਨੇ।
ਠੀਕ ਹੈ, ਤੇ ਅੱਗੇ ਦੂਜੇ ਨੰਬਰ ਤੇ ਇਹ ਕਿਹੜੇ ਸਾਹ ਦੀ ਹੈਗੀ?
ਇਹ ਡਾਇਮੰਡ ਦੀ ਆ ਗਈ ਜੀ, ਹਰੀਕੇ ਵਾਲੇ ਦੀ।
ਠੀਕ ਹੈ, ਹਰੀ ਕਲਰ ਡਾਇਮੰਡ ਦੀ ਹੈਗੀ।
ਹਾਂਜੀ ਹਾਂ।
ਇਹ ਦੰਦੋਂ ਕਿਵੇਂ ਹੋ ਗਈ ਫਿਰ ਇਹ?
ਇਹ ਤਾਂ ਖੀਰੀ ਆ ਵੀਰੇ ਅਜੇ।
ਅੱਛਾ, ਖੀਰੀ ਕਿੰਨੇ ਮਨ ਦੀ ਗੱਭਣ ਹੋ ਗਈ ਇਹ?
ਇਹ 3 ਮਹੀਨੇ ਦੀ ਹੋ ਗਈ ਵੀਰੇ।
ਇਹਦੇ ਕਿਹੜਾ ਟੀਕਾ ਰਖਾਤਾ?
ਇਹਦੇ ਬਾਦਲ ABC ਵੀਰਾਂ ਵਾਲੀ।
ਠੀਕ ਆ, ABC Badal ਵੀਰਾਂ ਵਾਲੀ, ਹਨਾ।
ਹਾਂਜੀ ਹਾਂ।
ਤੇ ਫਿਰ ਸਾਂਭ ਸੰਭਾਲ ਚੰਗੀ ਤੇ ਚੰਗੀਆਂ ਝੋਟੀਆਂ ਤਿਆਰ ਹੋਣਗੀਆਂ ਤੇਰੀਆਂ ਅੱਗੇ।
ਹਾਂਜੀ ਹਾਂ, ਵਧੀਆ ਤਿਆਰ ਹੋ ਗਈ ਵੀਰੇ।
ਤੇ ਅੱਗੇ ਤੀਜੇ ਨੰਬਰ ਵਾਲੀ ਵੀ ਦਿਖਾ ਦਈਏ ਆਪਾਂ।
ਇਹ ਲਾਹੌਰੀ ਦੀ ਆ ਗਈ ਵੀਰੇ।
ਅੱਛਾ, ਇਹ ਆ ਗਈ ਲਾਹੌਰੀ ਦੀ, ਹਨਾ।
ਹਾਂਜੀ ਹਾਂ।
ਅੱਛਾ, ਇਹ ਵਾਲੇ ਗੱਭਣੀ ਹੋਈ ਹੈ ਨਾ।
ਇਹ ਵੀ ਵੀਰੇ ਬਸ ਭੁੱਖੀ ਮਰੀ ਹੋਈ ਸੀ, ਸਮਝ ਲਾ ਵੀ ਆਏਗਾ, ਸਮਝ ਲਾ।
ਠੀਕ ਹੈ,
ਹਾਂ, ਇਹ ਵੀ ਰਿਸ਼ਤੇਦਾਰਾਂ ਤੋਂ ਲਿਆਂਦੀ ਸੀ ਮੱਝ। ਇਹਦੀ ਮਾਂ ਆਪਾਂ ਦਿੱਤੀ ਸੀ ਜੀ।
ਠੀਕ ਹੈ,
ਇਹਦੀ ਮਾਂ ਦਾ ਪਤਾ ਤੇ ਇਹਦੀਆਂ ਭੈਣਾਂ ਦਾ ਪਤਾ ਵੀ ਦੁੱਧ ਕੱਢਦੀਆਂ ਨੇ।
ਠੀਕ ਹੈ।
ਪਹਿਲੇ ਸੂਏ 15-16 ਕਿਲੋ ਦੁੱਧ ਕੱਢਦੀਆਂ ਨੇ ਇਹਦੀਆਂ ਭੈਣਾਂ।
ਸੋ ਤਿੰਨ ਹੁਣ ਤੇਰੇ ਕੋਲ ਆਉਣ ਵਾਲੇ ਟਾਈਮ 'ਚ ਮੱਝਾਂ ਤਿਆਰ ਹੋਣ ਵਾਲੀਆਂ।
ਹਾਂ ਜੀ ਹਾਂ।
2026 ਦੇ ਵਿੱਚ ਦੁੱਧ ਵਾਲੀਆਂ ਚੰਗੀਆਂ ਮੱਝਾਂ ਤਿੰਨ ਹੋਣਗੀਆਂ ਤੇਰੇ ਘਰੇ।
ਹਾਂ ਜੀ ਹਾਂ। ਇਹਦੀ ਮਾਂ ਦਾ 18.5 ਕਿਲੋ ਦੁੱਧ ਕੰਡੇ ਵਾਲਾ ਜੀ।
ਠੀਕ ਹੈ, ਠੀਕ ਹੈ।
ਇਹਦਾ ਗੁੱਲੀ ਡੰਡੇ ਦੇ ਦਾਣੇ ਦੇ ਉੱਤੇ 16 ਕਿਲੋ ਮਾਂ ਦਾ ਦੁੱਧ।
ਅੱਛਾ, 16 ਕਿਲੋ ਵਾਲੀ ਮਾਂ ਦੀ ਧੀ ਹੈਗੀ।
ਮਾਂ ਦੀ ਧੀ ਹੈ, ਤਾਂ ਹੀ ਰੱਖੀ ਹੋਈ ਆ ਵੀਰੇ।
ਠੀਕ ਹੈ, ਠੀਕ ਹੈ। ਸੋ ਵਿੱਚ ਵੀਰ ਕਹਿੰਦੇ ਪਸ਼ੂਆਂ 'ਚ ਕੋਈ ਬਚਤ ਨਹੀਂ, ਤੁਸੀਂ ਆਪ ਹਿਸਾਬ ਲਾ ਲਓ ਵੀ ਤਿੰਨੇ ਝੋਟੇ ਦੇ ਅੱਜ ਕੀਮਤ ਇਹਨਾਂ ਦੀ ਮੂੰਹੋਂ ਮੰਗੀ ਵੀਰੇ ਹੈਗੀ ਹੈ ਜਮਾ।
ਹਾਂ ਜੀ ਹਾਂ।
ਬਹੁਤ ਵੀਰ ਡਿਮਾਂਡ ਕਰਦੇ ਸਾਨੂੰ ਇਹ ਦੇ ਦੇ, ਸਾਨੂੰ ਇਹ ਦੇ ਦੇ, ਪਰ ਵਿੱਚ ਵੀਰ ਕਹਿੰਦੇ ਕੱਟੀ ਪਾਲਣ 'ਚ ਫਾਇਦਾ ਕੋਈ ਨਹੀਂ, ਹਨਾ। ਤੇ ਆਹ ਸਿਸਟਮ ਦੇਖੋ ਯਾਰ, ਜਦੋਂ ਤਿੰਨ ਝੋਟੀਆਂ 2 ਸਾਲਾਂ 'ਚ ਖਾਧਾ ਇਹਨਾਂ ਨੇ 100-100 ਕਰਕੇ, ਉਦੋਂ ਤੋਂ ਯਾਦ ਨਹੀਂ।
ਹਾਂਜੀ ਹਾਂ।
ਮੰਨ ਲਾ ਖਾਣੇ ਆਪਾਂ ਗੱਟਾ ਲਿਆਂਦਾ ਇੱਕ ਫੀਡ ਦਾ, 10 ਦਿਨ ਖਾ ਕੇ 15 ਦਿਨ, ਮਹੀਨੇ 'ਚ 4 ਗੱਟੇ ਮਸਾਂ ਖਾਂਦੀਆਂ ਹੋਣਗੀਆਂ ਇਹ।
ਮੈਂ ਵੀਰੇ ਤੋਲਿਆ ਹੀ ਨਹੀਂ ਹੈਗਾ ਇਹਦਾ, ਜਾਣੀ ਕਿ ਹਰੇਕ ਮੱਝ ਨੇ 4 ਤੋਂ ਕਿਲੋ ਤੋਂ ਪਲੱਸ ਦਾਣਾ ਖਾਣਾ ਜੀ।
ਖਾਣਾ ਜਮਾ।
4 ਕਿਲੋ ਤੋਂ ਪਲੱਸ ਹਰੇਕ ਝੋਟੀ ਨੇ ਦਾਣਾ ਖਾਣਾ ਹੀ ਖਾਣਾ, ਪਾਊਡਰ ਖਾਣਾ।
ਪਰ ਇਹਨਾਂ ਦੀ ਐਵਰੇਜ ਲਾ ਕੇ ਚੱਲੇ, ਤਿੰਨ ਝੋਟੇ ਤੇਰਾ 10 ਕਿਲੋ ਦਾਣਾ ਖਾਂਦੀਆਂ ਨਹੀਂ।
ਨਹੀਂ ਜੀ, 13 ਕਿਲੋ 12 ਕਿਲੋ ਪੱਕਾ ਪਲੱਸ ਖਾ ਜਾਣ ਬੱਕਰੀ।
ਅਸੀਂ ਇੱਕ ਦਿਨ ਦਾ ਖਵਾਉਣਾ ਇਹਨਾਂ ਨੂੰ ਫਿਰ।
ਖਵਾਉਣਾ ਹੀ ਖਵਾਉਣਾ 12 ਕਿਲੋ, ਜਿੱਥੋਂ ਮਰਜ਼ੀ ਖਵਾਵਾਂ, 12 ਕਿਲੋ ਦਾਣਾ ਇਹਨਾਂ ਤਿੰਨਾਂ ਨੂੰ ਖਵਾਉਣਾ ਹੀ ਖਵਾਉਣਾ।
ਠੀਕ ਹੈ, ਠੀਕ। ਕਹਿੰਦਾ ਬਸ 100 100 200 200 ਹੁਣ ਰੁਪਈਏ ਬੈਂਕ 'ਚ ਐਫਡੀ ਕਰੀ ਜਾਂਦਾ ਇਹਨਾਂ ਦੀ।
ਹਾਂ, ਇਹ ਫੜੀ ਆ ਵੀਰੇ ਆ ਮੱਝ।
ਪਰ ਜਿੱਦੇ ਤਿੰਨੇ ਝੋਟੀਆਂ ਤੇਰੇ ਤਿਆਰ ਹੋ ਗਈਆਂ, ਐ ਮੰਨ ਕੇ ਚੱਲ ਵੀਡੀਓ YouTube ਤੇ ਪੈਣ ਦੇਣੀ ਨਹੀਂ, ਪਹਿਲੇ ਦੂਜੇ ਫੋਨਾਂ ਤੇ ਵਿਕਣੀਆਂ ਇਹ।
ਹਾਂ ਜੀ ਹਾਂ,
ਤੇ ਮੈਂ ਵਿਕਣਗੇ ਵੀ ਮੂੰਹੋਂ ਮੰਗੀ ਕੀਮਤ ਦੇ ਵਿੱਚ, ਹਨਾ?
ਆਹ ਧਨੌਲੇ ਮੇਲੇ ਤੇ ਆਊਗੀ ਜੀ ਜੇ ਸਹੀ ਸਲਾਮਤ ਸੂਗੀ।
ਠੀਕ ਹੈ, ਠੀਕ। ਅੱਛਾ, ਲੈ ਕੇ ਤਾਂ ਨਹੀਂ ਗਏ ਹਾਲੇ ਤੱਕ ਮੇਲੇ ਤੇ?
ਨਹੀਂ, ਲੈ ਕੇ ਨਹੀਂ ਗਿਆ, ਬਾਹਰ ਹੁੰਨਾ ਵੀਰੇ, ਮੇਰਾ ਟਾਈਮ ਨਹੀਂ ਲੱਗਦਾ ਹੈਗਾ ਇਸ ਕਰਕੇ ਘਰੇ।
ਅੱਛਾ, ਕਿਹੜੇ ਦੇਸ਼ ਹੁੰਦੇ ਫਿਰ ਆਪਾਂ?
ਮੈਂ ਕਵਾਇਤ ਹੁੰਦਾ ਵੀਰੇ।
ਠੀਕ ਆ, ਮੂਹਰੇ ਸਰਦੀਆਂ ਚ ਆਏਗਾ ਜਮਾ।
ਹਾਂ, ਫੇਰ ਆਉਂ ਸਰਦੀਆਂ ਦੇ ਵਿੱਚ, ਇਹਨਾਂ ਕਰਕੇ ਹੀ ਆਉਣਾ ਵੀਰੇ ਮੈਂ।
ਠੀਕ ਆ,
2 ਮਹੀਨੇ 3 ਮਹੀਨੇ ਆਉਣਾ ਹੁੰਦਾ ਸਾਲ ਚੋਂ, 2 ਮਹੀਨੇ ਜਾਂ 3 ਮਹੀਨੇ ਇਹਨਾਂ ਲਈ ਆਉਣਾ ਹੁੰਦਾ।
ਠੀਕ ਆ। ਪਸ਼ੂ ਦੇਖਣੇ ਆ ਫਿਰ, ਗੌਰ ਫੌਰ ਕਰਨੇ ਆ।
ਪਸ਼ੂ ਗੌਰ ਉਹ ਰਹਿੰਦੀ ਨਹੀਂ ਸੀ, ਉਹਦੇ ਕਰਕੇ ਆਇਆ ਸੀ।
ਠੀਕ ਹੈ,
ਇਹਨੂੰ ਰਖਾਉਣ ਲਈ ਜਾਣੀ ਕਿ ਵੀ ਆਇਆ ਸੀ। ਇਹਦੇ ਟੀਕਾ ਭਰ ਕੇ ਗਿਆ ਜਗਜੀਤ ਗੋਪੀ ਬੰਨ ਵਾਲਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਡਾਕਟਰ ਉਹ ਭਰ ਕੇ ਗਿਆ।
ਹਾਂ ਜੀ ਹਾਂ।
ਠੀਕ ਹੈ, ਠੀਕ ਹੈ। ਸੋ ਤੇ ਬਾਕੀ ਨੰਬਰ ਬੋਲ ਜੀ ਆਪਣਾ ਦੁਬਾਰੇ।
9501302868 ਜੀ।
ਠੀਕ ਹੈ, ਉਹ ਝੋਟੀ ਮੜੀ ਆਈ ਨੂੰ ਹੱਕ ਦੇ। ਸੋ ਬਾਕੀ ਕਮੈਂਟ ਜ਼ਰੂਰ ਕਰਿਓ ਵੀਰ ਦੀ ਮਿਹਨਤ ਕਿੱਦਾਂ ਦੀ ਲੱਗੀ, ਬਾਹਰ ਵਿਦੇਸ਼ ਦੇ ਵਿੱਚ ਰਹਿ ਕੇ ਵੀ ਵੀਰ ਮੰਨ ਕੇ ਚਲੋ ਸ਼ੌਂਕ ਪੂਰਾ ਕਰ, ਜਿਹੜੇ ਇੱਥੇ ਬੈਠੇ ਆ ਮੋੜ ਤੇ ਬੈਠੇ ਆ, ਗੋਹਾ ਚੱਕੀ ਜਾਂਦੇ ਆ, ਉਹ ਚੱਕੀ ਜਾਂਦੇ ਆ। ਸੋ ਉਹਨਾਂ ਵਾਸਤੇ ਇੱਕ ਮੂੰਹ ਤੇ ਚਪੇੜ ਹੀ ਹੈ ਇੱਕ ਜਮਾ। ਵੀਰ ਕਹਿੰਦੇ ਵੀ ਅਸੀਂ ਇਹ ਕੰਮ ਘਾਟੇ ਵਾਲਾ ਵਿੱਚ ਵੀਰ ਕਹਿੰਦੇ ਆ, ਹਨਾ? ਸੋ ਯਾਰ ਇਹੋ ਜਿਹੇ ਪਸ਼ੂ ਦੇਖਦੇ ਆ ਮਨ ਨੂੰ ਮਣੀ ਸ਼ੌਂਕ ਹੁੰਦਾ ਜਮਾ।
ਨਹੀਂ, ਘਾਟੇ ਵਾਲਾ ਤਾਂ ਨਹੀਂ ਹੈਗਾ।
ਤੇ ਪਿੰਡ ਆ ਕੇ ਤੇਰਾ ਵਜੀਦਕੇ, ਜ਼ਿਲ੍ਹਾ ਬਰਨਾਲਾ ਆ ਗਿਆ, ਹਨਾ?
ਖੁਰਦ ਜੀ, ਬਰਨਾਲਾ।
ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।